ਸਤਿ ਸ਼੍ਰੀ ਅਕਾਲ ਦੋਸਤੋ, Suno Afsaane ਤੋਂ ਤੁਸੀਂ ਸੁਣਨ ਜਾ ਰਹੇ ਹੋ ਡਾਕਟਰ ਟੈਡੀ ਸਟੱਡ ਦੀ ਲਾਈਫ ਦੀ ਸੱਚੀ ਇਮੋਸ਼ਨਲ ਤੇ ਮੋਟੀਵੇਸ਼ਨਲ ਕਹਾਣੀ। ਜੇਕਰ ਤੁਸੀਂ ਵੀ ਕਿਸੇ ਦੀ ਜ਼ਿੰਦਗੀ ਵਿੱਚ ਕੁਝ ਚੰਗਾ ਕਰਨਾ ਚਾਹੁੰਦੇ ਹੋ ਤਾਂ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਜਾਵੇਗੀ। ਕਈ ਵਾਰ ਇੱਕ ਛੋਟੀ ਜਿਹੀ ਕਹਾਣੀ ਕਿਸੇ ਦੀ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਅਸੀਂ ਸੋਚਦੇ ਹਾਂ ਸਾਡੇ ਸ਼ਬਦ ਜਾਂ ਵਤੀਰੇ ਦਾ ਕਿਸੇ ਉੱਤੇ ਕੋਈ ਅਸਰ ਨਹੀਂ ਹੁੰਦਾ, ਪਰ ਕਿਸੇ ਹੋਰ ਲਈ ਉਹੀ ਇੱਕ ਰੌਸ਼ਨੀ ਦੀ ਕਿਰਨ ਬਣ ਸਕਦੇ ਨੇ। ਇਹ ਕਹਾਣੀ ਡਾਕਟਰ ਟੈਡੀ ਸਟੱਡ ਦੀ ਹੈ, ਇੱਕ ਉਦਾਸ, ਅਣਦੇਖਿਆ ਵਿਦਿਆਰਥੀ ਜਿਸ ਨੂੰ ਇੱਕ ਅਧਿਆਪਕਾ ਨੇ ਨਾ ਸਿਰਫ ਸਮਝਿਆ, ਸਗੋਂ ਉਸ ਦੇ ਭਵਿੱਖ ਨੂੰ ਇੱਕ ਨਵੀਂ ਦਿਸ਼ਾ ਵੀ ਦਿੱਤੀ। ਇਹ ਕਹਾਣੀ ਸਾਡੀ ਸੋਚ ਨੂੰ ਝੰਜੋੜਦੀ ਹੈ ਕਿ ਹਰ ਇੱਕ ਬੱਚਾ ਇੱਕ ਮੌਕਾ ਦੇਣ ਯੋਗ ਜ਼ਰੂਰ ਹੁੰਦਾ ਹੈ, ਬਸ ਕਈ ਵਾਰ ਉਸ ਨੂੰ ਸਿਰਫ ਇੱਕ ਸਹਾਰੇ ਦੀ ਲੋੜ ਹੁੰਦੀ ਹੈ। ਪੰਜਵੀਂ ਕਲਾਸ ਦੇ ਪਹਿਲੇ ਹੀ ਦਿਨ ਮਿਸਿਸ ਥਾਮਸਨ ਨੇ ਕਲਾਸ ਵਿੱਚ ਦੇਖਿਆ ਕਿ ਟੈਡੀ ਸਟੱਡ ਨਾਂ ਦਾ ਇੱਕ ਬੱਚਾ ਪਹਿਲੇ ਹੀ ਬੈਂਚ 'ਤੇ ਬੈਠਾ ਸੀ। ਟੈਡੀ ਸਟੱਡ ਇੱਕ ਚੁੱਪਚਾਪ, ਨਿਰਾਸ਼ ਜਿਹਾ ਬੱਚਾ, ਜੋ ਨਾ ਤਾਂ ਬਾਹਲੀ ਗੱਲ ਕਰਦਾ ਸੀ ਤੇ ਨਾ ਹੱਸਦਾ, ਨਾ ਹੀ ਦੂਜੇ ਬੱਚਿਆਂ ਨਾਲ ਮਿਲ ਕੇ ਖੇਡਦਾ। ਉਸਦੇ ਗੰਦੇ ਕੱਪੜਿਆਂ ਤੋਂ ਲੱਗਦਾ ਸੀ ਕਿ ਉਹ ਕਈ ਦਿਨਾਂ ਤੋਂ ਨਹਾਇਆ ਵੀ ਨਹੀਂ। ਮਿਸਿਸ ਥਾਮਸਨ ਦੀ ਵੀ ਉਸ ਵਿੱਚ ਕੋਈ ਬਾਹਲੀ ਦਿਲਚਸਪੀ ਨਹੀਂ ਸੀ, ਸਗੋਂ ਉਸ ਨੂੰ ਲੱਗਦਾ ਸੀ ਕਿ ਟੈਡੀ ਆਲਸੀ, ਬੇਪਰਵਾਹ ਤੇ ਨਿਕੰਮਾ ਜਿਹਾ ਬੱਚਾ ਹੈ। ਪਰ ਮਿਸਿਸ ਥਾਮਸਨ ਦਾ ਇਹ ਨਜ਼ਰੀਆ ਉਦੋਂ ਬਦਲ ਗਿਆ ਜਦੋਂ ਉਸਨੇ ਟੈਡੀ ਦੀ ਪੁਰਾਣੀ ਰਿਪੋਰਟ ਦੀ ਫਾਈਲ ਖੋਲ੍ਹੀ। ਪਹਿਲੀ ਰਿਪੋਰਟ ਵਿੱਚ ਲਿਖਿਆ ਹੋਇਆ ਸੀ ਕਿ ਟੈਡੀ ਬਹੁਤ ਹੀ ਹੋਣਹਾਰ ਅਤੇ ਖੁਸ਼ਦਿਲ ਬੱਚਾ ਹੈ। ਦੂਜੀ ਕਲਾਸ ਦੀ ਰਿਪੋਰਟ ਵਿੱਚ ਲਿਖਿਆ ਸੀ, ਉਹ ਇੱਕ ਸ਼ਾਨਦਾਰ ਬੱਚਾ ਹੈ, ਪਰ ਉਹ ਆਪਣੀ ਮਾਂ ਦੀ ਬਿਮਾਰੀ ਕਾਰਨ ਪਰੇਸ਼ਾਨ ਰਹਿੰਦਾ ਹੈ। ਤੀਜੀ ਕਲਾਸ ਦੀ ਰਿਪੋਰਟ ਨੇ ਮਿਸਿਸ ਥਾਮਸਨ ਦੇ ਦਿਲ ਨੂੰ ਹਿਲਾ ਕੇ ਰੱਖ ਦਿੱਤਾ। ਉਸ ਵਿੱਚ ਲਿਖਿਆ ਸੀ ਕਿ ਟੈਡੀ ਦੀ ਮਾਂ ਦੀ ਮੌਤ ਹੋ ਚੁੱਕੀ ਹੈ ਤੇ ਉਸ ਲਈ ਇਹ ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਇਹ ਹਾਲਾਤ ਉਸ ਉੱਤੇ ਬੁਰਾ ਅਸਰ ਕਰ ਰਹੇ ਨੇ। ਤੇ ਚੌਥੀ ਕਲਾਸ ਦੀ ਰਿਪੋਰਟ ਮੁਤਾਬਕ ਟੈਡੀ ਪੜ੍ਹਾਈ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਉਂਦਾ ਅਤੇ ਉਸ ਦਾ ਨਾ ਤਾਂ ਕੋਈ ਦੋਸਤ ਹੈ ਤੇ ਕਈ ਵਾਰ ਉਹ ਕਲਾਸ ਵਿੱਚ ਹੀ ਸੌਂ ਜਾਂਦਾ ਹੈ। ਇਹ ਸਭ ਕੁਝ ਪੜ੍ਹ ਕੇ ਮਿਸਿਸ ਥਾਮਸਨ ਦੀ ਸੋਚ ਬਦਲ ਗਈ।
ਉਸ ਨੂੰ ਟੈਡੀ ਦੀ ਸਮੱਸਿਆ ਦਾ ਅਹਿਸਾਸ ਹੋ ਗਿਆ ਤੇ ਉਸ ਨੂੰ ਆਪਣੇ ਆਪ 'ਤੇ ਸ਼ਰਮਿੰਦਗੀ ਵੀ ਮਹਿਸੂਸ ਹੋ ਰਹੀ ਸੀ। ਉਸ ਨੂੰ ਹੋਰ ਵੀ ਜ਼ਿਆਦਾ ਬੁਰਾ ਉਦੋਂ ਲੱਗਿਆ ਜਦੋਂ ਕ੍ਰਿਸਮਸ 'ਤੇ ਬਾਕੀ ਸਾਰੇ ਬੱਚੇ ਬਹੁਤ ਸੋਹਣੇ-ਸੋਹਣੇ ਗਿਫਟ ਲੈ ਕੇ ਆਏ, ਉੱਥੇ ਟੈਡੀ ਆਪਣਾ ਗਿਫਟ ਖਾਕੀ ਰੰਗ ਦੇ ਪੇਪਰ ਵਿੱਚ ਲਪੇਟ ਕੇ ਪੁਰਾਣੇ ਬੈਗ ਵਿੱਚ ਪਾ ਕੇ ਲਿਆਇਆ। ਜਦੋਂ ਮਿਸਿਸ ਥਾਮਸਨ ਨੇ ਖੋਲ੍ਹਿਆ, ਉਸ ਵਿੱਚ ਪੁਰਾਣੇ ਕੰਗਣ ਸੀ, ਜਿਸ ਦੇ ਕ੍ਰਿਸਟਲ ਵੀ ਨਿਕਲੇ ਹੋਏ ਸੀ ਤੇ ਇੱਕ ਚੌਥਾਈ ਭਰੀ ਹੋਈ ਬੋਤਲ ਪਰਫਿਊਮ ਦੀ ਸੀ। ਸਾਰੀ ਕਲਾਸ ਦੇ ਬੱਚੇ ਉਸ ਉੱਤੇ ਹੱਸ ਰਹੇ ਸੀ। ਉਹ ਉਦੋਂ ਚੁੱਪ ਕਰ ਗਏ ਜਦੋਂ ਮਿਸਿਸ ਥਾਮਸਨ ਨੇ ਕੰਗਣ ਬਾਂਹ ਵਿੱਚ ਪਾ ਕੇ ਕਿਹਾ, "ਇਹ ਤਾਂ ਬਹੁਤ ਖੂਬਸੂਰਤ ਨੇ," ਤੇ ਪਰਫਿਊਮ ਆਪਣੇ ਗੁੱਟ ਉੱਤੇ ਲਗਾ ਲਿਆ। ਕਲਾਸ ਤੋਂ ਬਾਅਦ ਟੈਡੀ ਉਹਨਾਂ ਕੋਲ ਆਇਆ ਤੇ ਕਹਿਣ ਲੱਗਿਆ, "ਮਿਸਿਸ ਥਾਮਸਨ, ਅੱਜ ਤੁਹਾਡੇ ਵਿੱਚੋਂ ਬਿਲਕੁਲ ਮੇਰੀ ਮਾਂ ਵਰਗੀ ਖੁਸ਼ਬੂ ਆ ਰਹੀ ਹੈ।" ਜਦੋਂ ਸਾਰੇ ਬੱਚੇ ਚਲੇ ਗਏ, ਮਿਸਿਸ ਥਾਮਸਨ ਕਿੰਨੀ ਦੇਰ ਕਲਾਸ ਵਿੱਚ ਬੈਠੀ ਰੋਂਦੀ ਰਹੀ। ਉਸ ਦਿਨ ਤੋਂ ਉਸਨੇ ਟੈਡੀ ਵੱਲ ਖਾਸ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਉਹ ਉਸ ਨੂੰ ਹਰ ਤਰ੍ਹਾਂ ਨਾਲ ਹੌਸਲਾ ਦਿੰਦੀ, ਪਿਆਰ ਨਾਲ ਗੱਲਾਂ ਕਰਦੀ, ਸਮਝਾਉਂਦੀ ਤੇ ਹਰ ਦਿਨ ਉਸ ਅੰਦਰ ਕੁਝ ਚੰਗਾ ਲੱਭਣ ਦੀ ਕੋਸ਼ਿਸ਼ ਕਰਦੀ। ਇਸ ਪਿਆਰ ਅਤੇ ਵਿਸ਼ਵਾਸ ਨੇ ਟੈਡੀ ਦੀ ਜ਼ਿੰਦਗੀ ਬਦਲ ਦਿੱਤੀ। ਕੁਝ ਹੀ ਮਹੀਨਿਆਂ ਵਿੱਚ ਟੈਡੀ ਨੇ ਵੱਖ-ਵੱਖ ਤਰੀਕਿਆਂ ਨਾਲ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੱਤਾ। ਉਹ ਪੜ੍ਹਾਈ ਵਿੱਚ ਵੀ ਦਿਲਚਸਪੀ ਲੈਣ ਲੱਗਾ ਤੇ ਹੌਲੀ-ਹੌਲੀ ਸਾਰੇ ਵਿਦਿਆਰਥੀਆਂ ਵਿੱਚੋਂ ਇੱਕ ਹੁਸ਼ਿਆਰ ਤੇ ਮਿਹਨਤੀ ਵਿਦਿਆਰਥੀ ਬਣ ਗਿਆ। ਉਹ ਜਿੰਨਾ ਜ਼ਿਆਦਾ ਉਸ ਨੂੰ ਉਤਸ਼ਾਹਤ ਕਰਦੀ, ਉਹ ਉਸ ਤੋਂ ਵੀ ਵਧੇਰੇ ਵਧੀਆ ਰਿਜ਼ਲਟ ਲੈ ਕੇ ਆਉਂਦਾ। ਸਾਲ ਪਤਾ ਹੀ ਨਹੀਂ ਲੱਗਿਆ ਕਿਵੇਂ ਬੀਤ ਗਿਆ। ਸਾਲ ਦੇ ਅੰਤ ਤੱਕ ਉਹ ਮਿਸਿਸ ਥਾਮਸਨ ਦਾ ਸਭ ਤੋਂ ਪਸੰਦੀਦਾ ਵਿਦਿਆਰਥੀ ਸੀ। ਇੱਕ ਸਾਲ ਬਾਅਦ ਮਿਸਿਸ ਥਾਮਸਨ ਨੂੰ ਟੈਡੀ ਦਾ ਲਿਖਿਆ ਇੱਕ ਨੋਟ ਮਿਲਿਆ, ਜਿਸ ਵਿੱਚ ਟੈਡੀ ਨੇ ਲਿਖਿਆ ਸੀ ਕਿ ਉਹ ਸਭ ਤੋਂ ਵਧੀਆ ਅਧਿਆਪਕ ਹੈ। 6 ਸਾਲ ਬਾਅਦ ਮਿਸਿਸ ਥਾਮਸਨ ਨੂੰ ਇੱਕ ਹੋਰ ਚਿੱਠੀ ਮਿਲੀ। ਉਸ ਵਿੱਚ ਉਸਨੇ ਲਿਖਿਆ ਸੀ ਕਿ ਮੈਂ ਹਾਈ ਸਕੂਲ ਵਿੱਚੋਂ ਪਾਸ ਹੋ ਗਿਆ ਹਾਂ ਤੇ ਸਾਰੀ ਕਲਾਸ ਵਿੱਚੋਂ ਮੈਂ ਤੀਜੇ ਨੰਬਰ 'ਤੇ ਆਇਆ ਹਾਂ। ਇਹ ਮੈਂ ਸਭ ਕੁਝ ਤੁਹਾਡੇ ਕਰਕੇ ਹੀ ਕਰ ਸਕਿਆ ਹਾਂ। ਕੁਝ ਸਮਾਂ ਬਾਅਦ ਇੱਕ ਹੋਰ ਚਿੱਠੀ ਆਈ। ਉਸ ਵਿੱਚ ਉਸਨੇ ਲਿਖਿਆ ਸੀ ਕਿ ਮੈਂ ਯੂਨੀਵਰਸਿਟੀ ਤੋਂ ਡਾਕਟਰ ਦੀ ਡਿਗਰੀ ਲੈ ਲਈ ਹੈ। ਇਹ ਸਭ ਕੁਝ ਤੁਹਾਡੀ ਮਿਹਰ ਸਦਕਾ ਹੋ ਸਕਿਆ ਹੈ ਤੇ ਹਾਲੇ ਵੀ ਤੁਸੀਂ ਸਭ ਤੋਂ ਵਧੀਆ ਅਧਿਆਪਕ ਹੋ। ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਉਸਦੀ ਇੱਕ ਹੋਰ ਚਿੱਠੀ ਆਈ, ਜਿਸ ਵਿੱਚ ਉਸਨੇ ਲਿਖਿਆ ਸੀ ਕਿ ਉਸਦੇ ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਉਹ ਇੱਕ ਕੁੜੀ ਨੂੰ ਪਿਆਰ ਕਰਦਾ ਹੈ ਤੇ ਉਸ ਨਾਲ ਵਿਆਹ ਕਰਵਾਉਣ ਜਾ ਰਿਹਾ ਹੈ।
ਚਿੱਠੀ ਦੇ ਅੰਤ ਵਿੱਚ ਉਸਨੇ ਲਿਖਿਆ ਸੀ ਕਿ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕੀ ਤੁਸੀਂ ਮੇਰੀ ਮਾਂ ਦੀ ਜਗ੍ਹਾ 'ਤੇ ਮੇਰੇ ਵਿਆਹ ਵਿੱਚ ਬੈਠ ਸਕਦੇ ਹੋ? ਇਹ ਪੜ੍ਹ ਕੇ ਮਿਸਿਸ ਥਾਮਸਨ ਬਹੁਤ ਭਾਵੁਕ ਹੋ ਗਈ। ਵਿਆਹ 'ਤੇ ਜਾਣ ਸਮੇਂ ਉਸਨੇ ਉਹੀ ਪਰਫਿਊਮ ਲਗਾਇਆ ਤੇ ਉਹੀ ਕੰਗਣ ਪਾਏ ਜੋ ਟੈਡੀ ਉਸਨੂੰ ਦੇ ਕੇ ਗਿਆ ਸੀ ਕ੍ਰਿਸਮਸ ਟਾਈਮ। ਜਦੋਂ ਵਿਆਹ 'ਤੇ ਪਹੁੰਚੀ, ਟੈਡੀ ਜੱਫੀ ਪਾ ਕੇ ਮਿਸਿਸ ਥਾਮਸਨ ਨੂੰ ਕਹਿਣ ਲੱਗਾ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ 'ਤੇ ਵਿਸ਼ਵਾਸ ਕਰਨ ਲਈ, ਧੰਨਵਾਦ ਮੈਨੂੰ ਅਹਿਸਾਸ ਕਰਾਉਣ ਲਈ ਕਿ ਮੈਂ ਵੀ ਖਾਸ ਹਾਂ, ਧੰਨਵਾਦ ਕਿ ਤੁਸੀਂ ਸੋਚਿਆ ਕਿ ਮੈਂ ਸਭ ਕੁਝ ਕਰ ਸਕਦਾ ਹਾਂ। ਉਸ ਦੀ ਟੀਚਰ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਕਹਿਣ ਲੱਗੀ, ਟੈਡੀ, ਤੁਸੀਂ ਮੈਨੂੰ ਸਿਖਾਇਆ ਹੈ ਕਿ ਮੈਂ ਬਦਲਾਅ ਲਿਆ ਸਕਦੀ ਹਾਂ। ਤੁਹਾਨੂੰ ਮਿਲਣ ਤੋਂ ਪਹਿਲਾਂ ਮੈਂ ਨਹੀਂ ਸੀ ਜਾਣਦੀ ਕਿ ਮੈਂ ਵੀ ਇੱਕ ਚੰਗੀ ਟੀਚਰ ਹਾਂ। ਦੋਸਤੋ, ਅੱਜ ਟੈਡੀ ਕੈਂਸਰ ਸੈਂਟਰ ਵਿੱਚ ਕਾਮਯਾਬ ਡਾਕਟਰ ਹੈ, ਪਰ ਇਹ ਸਫ਼ਰ ਉਹ ਇੱਕ ਅਧਿਆਪਕ ਦੀ ਮਿਹਰ ਅਤੇ ਵਿਸ਼ਵਾਸ ਤੋਂ ਬਿਨਾਂ ਪੂਰਾ ਨਹੀਂ ਸੀ ਕਰ ਸਕਦਾ। ਇਹ ਕਹਾਣੀ ਸਾਨੂੰ ਯਾਦ ਕਰਾਉਂਦੀ ਹੈ ਕਿ ਅਸੀਂ ਹਰੇਕ ਇਨਸਾਨ ਦੇ ਪਿੱਛੇ ਦੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਕਈ ਵਾਰ ਇੱਕ ਮਿੱਠਾ ਜਿਹਾ ਸ਼ਬਦ ਤੇ ਪਿਆਰ ਭਰੇ ਹਾਵ-ਭਾਵ ਕਿਸੇ ਦੀ ਦੁਨੀਆ ਬਦਲ ਸਕਦੇ ਨੇ। ਜੇਕਰ ਕਿਸੇ ਵੀ ਸਹੀ ਸਮੇਂ 'ਤੇ ਮਦਦ ਮਿਲ ਜਾਵੇ ਤਾਂ ਕੋਈ ਵੀ ਬੱਚਾ ਦੁਨੀਆ ਲਈ ਰੌਸ਼ਨੀ ਬਣ ਸਕਦਾ ਹੈ। ਕਦੇ ਵੀ ਕਿਸੇ ਨੂੰ ਹੀਣ ਨਾ ਸਮਝੋ, ਕਿਉਂਕਿ ਤੁਸੀਂ ਨਹੀਂ ਜਾਣਦੇ ਤੁਸੀਂ ਕਿਸੇ ਦੀ ਜ਼ਿੰਦਗੀ ਬਦਲਣ ਦਾ ਜ਼ਰੀਆ ਬਣ ਸਕਦੇ ਹੋ। ਦੋਸਤੋ, ਜੇਕਰ ਕਹਾਣੀ ਪਸੰਦ ਆਵੇ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।